ਇਹ ਗੱਟੇ ਨਰੇਗਾ ਵਾਲੇ ਭਰੇ ਨੇ ਤੇ ਪਰ ਗਲਤ ਥਾਂ ਤੇ ਗੱਟੇ ਭਰੇ ਗਏ ਨੇ। ਸਾਡੇ ਮਨੇ ਹੜ੍ਹਾਂ ਦੇ ਸਾਨੂੰ ਡੋਬਣ ਵਾਸਤੇ ਭਰੇ ਗਏ ਨੇ, ਪਰ ਇਹਨਾਂ ਦਾ ਕੋਈ ਹੁਣ ਗੱਟਿਆਂ ਦਾ ਮੁੱਲ ਨਹੀਂ ਪਿਆ, ਪੈਸਾ ਮਜੂਲੀ ਗਿਆ। ਗੱਟੇ ਬਹੁਤ ਖਰਾਬ ਹੋਏ ਨੇ, ਇਹ ਬੇਕਾਰ ਹੋ ਗਏ। ਇਹ ਹੜ੍ਹ ਦੇ ਪਾਣੀ ਨਾਲ ਭਰੇ ਗਏ ਨੇ। ਭਈ ਇੱਥੋਂ ਮਜ਼ਬੂਤੀ ਕਰਾਂ ਦੇ ਪਾਣੀ ਆਇਆ ਤਾਂ ਗੱਟੇ ਖਰਾਬ ਹੋ ਗਏ, ਮਜੂਲੀ ਪੈਸਾ ਲੱਗ ਗਿਆ। ਇੰਨਾ ਪੈਸਾ ਸੜਕ ਤੇ ਲਾ ਦਿੰਦੇ, ਸੜਕ ਬਣ ਜਾਵੇ ਆਈ। ਰਸਤਾ ਤੰਗ ਹੋ ਗਿਆ, ਨਾਲ ਨਾਲ ਗੱਟੇ ਭਰੇ ਗਏ ਸੜਕ ਦੇ ਨਾਲ। ਡਰ ਹੈਗਾ, ਇਹਦੂ ਕੋਈ ਵਹੀਕਲ ਆਉਂਦਾ, ਕੋਈ ਇਹਦੂ ਆਉਂਦਾ ਹੈ,
ਟੱਕਰ ਹੋ ਸਕਦੀ ਹੈ।
ਹਾਂਜੀ, ਇਹਦੇ ਬਾਰੇ ਮੰਗ ਕਰਨਾ ਚਾਹੁੰਦੇ, ਸਾਡੀ ਸੜਕ ਬਣਾਈ ਜਾਵੇ ਤੇ ਆਹ ਗੱਟੇ ਕਿਹੜੇ ਭਰੇ ਨੇ, ਇਹਨਾਂ ਦਾ ਕੋਈ ਮੁੱਲ ਹੈਗਾ ਤਾਂ ਦੱਸ ਦੇਵਣ। ਪੈਸਾ ਫਾਲਤੂ ਐਵੇਂ ਬੰਨ ਤੇ ਲਾਈ ਜਾਂਦੇ ਨੇ। ਇਹਦੇ ਤੇ ਕਰੋੜਾਂ ਦੇ ਹਿਸਾਬ ਨਾਲ ਆਇਆ ਹੈ, ਪਰ ਬੰਨ ਤੇ ਲਾਇਆ ਨੇ, ਕੰਮ ਕਿਸੇ ਨਹੀਂ ਆਇਆ। ਸਰਕਾਰ ਨੂੰ ਤਾਂ ਘਾਟਾ ਪੈਣਾ ਹੈ ਤੇ ਦੂਜੇ ਪਾਰਲੇ ਨੂੰ ਘਾਟਾ ਪੈਣਾ ਹੈ। ਤੇ ਹੁਣ ਬੇਕਾਰ ਹੋ ਗਏ, ਇਹ ਕਿਤੇ ਕੰਮ ਦੇ ਨਹੀਂ ਰਹਿ ਗਏ। ਚੁਕਵਾਏ ਜਾਣ, ਹੋਰ ਸੱਪ ਸੂਲੂੰਗ ਦਾ ਘਰ ਬਣਾ ਪਿਆ।
ਗੱਟੇ ਜਿਹੜੇ ਹੈਗੇ ਨਾ 60-70 ਹਜ਼ਾਰ ਦੀ ਤਾਦਾਦ ਚ ਭਰੇ ਗਏ ਆ। ਕੁਝ ਇੱਧਰ ਪਏ ਆ, ਕੁਝ ਉੱਧਰ ਪਏ ਆ। ਇਹ ਹੁਣ ਡੇਢ ਮਹੀਨਾ ਹੋ ਗਿਆ ਇਹਨਾਂ ਨੂੰ ਭਰੇ ਨੂੰ ਤੇ ਗੱਟੇ ਜਿਹੜੇ ਨੇ ਬਾਰਿਸ਼ਾਂ ਨਾਲ ਤੇ ਧੁੱਪਾਂ ਨਾਲ ਭੁਰ ਚੁੱਕੇ ਆ। ਇਹਨਾਂ ਦੀ ਮਿੱਟੀ ਜਿਹੜੀ ਹੈ ਸੜਕ ਤੱਕ ਆ ਰਹੀ ਹੈ ਤੇ ਆਉਣ ਜਾਣ ਵਾਲੇ ਨੂੰ ਬਹੁਤ ਦਿੱਕਤ ਆ ਰਹੀ ਹੈ। ਉਹ ਜਿਹੜੇ ਗੁੱਟ ਤੇ ਪਏ, ਇੱਥੇ ਰੋਜ਼ਾਨਾ ਦੇ ਇੱਕ ਦੋ ਐਕਸੀਡੈਂਟ ਹੁੰਦੇ ਆ, ਟੱਕਰ ਵੱਜਦੀ ਹੈ ਮੋਟਰਸਾਈਕਲਾਂ ਦੀ। ਕਈਆਂ ਨੂੰ ਸੱਟਾਂ ਲੱਗ ਜਾਂਦੀਆਂ ਨੇ, ਕਈਆਂ ਦੇ ਹੱਡ ਗੋਡੇ ਰਗੜੇ ਜਾਂਦੇ ਆ, ਕਈ ਡਿੱਗ ਪੈਂਦੇ ਆ, ਚੱਕਦੇ ਵੀ ਆ ਜਾ ਕੇ।
ਇਹ ਕਿੰਨੀ ਕੁ ਗਿਣਤੀ ਚ ਹੋਣਗੇ ਜਿਹੜੇ ਗੱਟੇ ਪਾਏ ਹੋਏ ਆ?
70,000 ਕਹਿ ਰਹੇ ਸੀ। ਇਹ ਜੋ ਫਲੱਡ ਸੀਜ਼ਨ ਆਉਂਦਾ ਸੀਗਾ ਨਾ, ਉਸ ਕਾਰਨ ਭਰੇ ਗਏ ਸੀ, ਪਰ ਫਲੱਡ ਸੀਜ਼ਨ ਤਾਂ ਆਇਆ ਨਹੀਂ, ਪਾਣੀ ਵਗੈਰਾ ਤਾਂ ਕੋਈ ਆਇਆ ਨਹੀਂ। ਇਹ ਜਿਹੜੇ ਗੱਟੇ ਨੇ ਹੁਣ ਭੁਰ ਭੁਰ ਕੇ ਇੱਥੇ ਹੀ ਮਤਲਬ ਮਿੱਟੀ ਜਿਹੜੀ ਚੜੀ ਜਾਂਦੀ ਹੈ ਤੇ ਰਸਤਾ ਬੰਦ ਹੋਣ ਦੀ ਚਾਂਸ ਹੈਗਾ ਜੀ। ਇਹ ਗੱਟੇ ਕਿਤੇ ਸਾਈਡ ਤੇ ਕਰਾਏ ਜਾਵਣ ਜਾਂ ਕਿਤੇ ਡੈਮ ਕਰਾਏ ਜਾਵਣ ਜਾਂ ਕਿਤੇ ਲਾ ਦਿੱਤੇ ਜਾਣ। ਦੁਕਾਨ ਤੇ ਵੀ ਲੱਗੇ ਹੋਏ ਆ, ਕੁਝ ਇੱਧਰ ਲੱਗਿਆ, ਕੁਝ ਇੱਧਰ ਲੱਗਿਆ, ਕੁਝ ਇੱਧਰ, ਕਿਉਂਕਿ ਜਗ੍ਹਾ ਹੈਗੀ ਨਹੀਂ ਸੀ, ਜਿੱਥੇ ਉਹ ਪੈਂਦੇ ਸੀ ਰੱਖੀ ਜਾਂਦੇ ਸੀਗੇ।